ਹਾਂਜੀ ਫੇਸਬੁੱਕ ਫੈਮਿਲੀ, ਤੇ ਆਪਾਂ ਬਣਾਉਣ ਲੱਗੇ ਆ ਚੌਲਾਂ ਦੀ ਸਬਜ਼ੀ, ਤੇ ਮੈਂ ਕਿਹਾ ਛੋਟਾ ਜਿਹਾ ਬਲੌਗ ਬਣਾ ਕੇ ਤੁਹਾਡੇ ਨਾਲ ਵੀ ਸ਼ੇਅਰ ਕਰ ਲਈਏ। ਤੇ ਇਹਦੇ ਲਈ ਆਪਾਂ ਨੂੰ ਕੀ ਕੀ ਚਾਹੀਦਾ ਵਾ? ਵੈਸੇ ਤਾਂ ਬਣਾਉਂਦੀਆਂ ਰਹਿੰਦੀਆਂ ਬੀਬੀਆਂ ਹਨਾ, ਬਣਾਉਂਦੇ ਹੀ ਆ ਸਾਰੇ ਵੀ, ਕਿਹੜਾ ਕਿਸੇ ਨੇ ਕੋਈ ਖਾਧੀ ਨਹੀਂ ਹੁੰਦੀ ਚੀਜ਼, ਤੇ ਕਿਉਂਕਿ ਆਪਣੇ ਪਿੰਡਾਂ 'ਚ ਅਕਸਰ ਹੀ ਚੱਲਦਾ। ਤੇ ਇੱਧਰ ਆਪਾਂ ਗੜਬੀ ਰੱਖ ਲਈ ਇਹਦੇ 'ਚ ਪਾਣੀ ਪਾਉਣ ਨੂੰ, ਇੱਧਰ ਆਪਣੀ ਪਈ ਨੂਣਦਾਨੀ, ਤੇ ਮੈਂ ਚੱਕ ਲਿਆਵਾਂ ਇਹਦੇ 'ਚ ਪਾਉਣ ਨੂੰ ਤੇਲ। ਆਪਾਂ ਤੜਕਾ ਲਾਉਣ ਲੱਗੇ ਆ ਇਹਨੂੰ ਰਿਫਾਈਂਡ ਦਾ ਜੀ, ਤੇ ਸੋਚਿਆ ਥੋੜਾ ਜਿਹਾ ਬਲੌਗ ਬਣਾ ਲਈਏ, ਤੇ ਆਪਾਂ ਤੁਹਾਡੇ ਨਾਲ ਅੱਜ ਦੀ ਵੀਡੀਓ ਕਰਦੇ ਹਾਂ ਸ਼ੇਅਰ। ਤੇ ਇੱਧਰ ਆਪਣੇ ਪਿਆਜ਼ ਤੇ ਹਰੀਆਂ ਮਿਰਚਾਂ ਚੀਰ ਕੇ ਰੱਖੇ ਪਏ ਆ, ਤੇ ਆਪਾਂ ਧੋ ਲਏ ਸੀਗੇ ਕੈਨੀ ਵਾਲੇ ਪਾਣੀ ਨਾਲ। ਵੈਸੇ ਪਹਿਲਾਂ ਉੱਥੇ ਟੂਟੀ ਵਾਲੇ ਪਾਣੀ ਨਾਲ ਧੋਤੇ, ਉਹ ਪਾਣੀ ਵੈਸੇ ਤਾਂ ਚੰਗਾ ਹੀ ਆ ਪਰ ਇੰਨਾ ਚੰਗਾ ਨਹੀਂ ਹੈਗਾ। ਤੇ ਬਾਅਦ ਚ ਆਪਾਂ ਧੋ ਲਏ ਸੀਗੇ ਇਹ, ਇਹਦੇ ਚੋਂ ਕੈਨੀ ਚੋਂ ਪਾਣੀ ਲਿਆਂਦਾ ਜਿਹੜਾ ਪੀਣ ਵਾਸਤੇ ਹੁਣ ਹਨਾ। ਤੇ ਇੱਕ ਕੜਛੀ ਆਪਾਂ ਪਾ ਲਈ ਇਹਦੇ ਚ ਰਿਫਾਈਂਡ ਦੀ, ਤੇ ਉਸ ਤੋਂ ਬਾਅਦ ਆਪਾਂ ਗਰਮ ਹੋਣ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਥੋੜਾ ਜਿਹਾ ਜੀਰਾ। ਤੇ ਜੀਰਾ ਮੈਂ ਪਾਉਣੀ ਹੁੰਦੀ ਆ ਵਾਸ਼ ਕਰਕੇ, ਕਿਉਂਕਿ ਜੀਰੇ ਨੂੰ ਵਾਸ਼ ਕਰਕੇ ਵਰਤਣਾ ਚਾਹੀਦਾ। ਥੋੜਾ ਜਿਹਾ ਪਾਉਣਾ ਆਪਾਂ ਜੀਰਾ, ਬਾਹਲਾ ਨਹੀਂ ਪਾਉਣਾ ਹੈਗਾ। ਤੇ ਹੱਥ ਤੇ ਮੈਂ ਧੋ ਲੈਂਦੀ ਇਹਨੂੰ ਮਾੜਾ ਜਿਹਾ ਝੋਲੀ ਜਿਹੀ ਚ ਪਾਣੀ ਪਾ ਕੇ ਹਨਾ, ਤੇ ਥੋੜਾ ਜਿਹਾ ਜੀਰਾ ਵਿੱਚ ਹੀ ਪਾ ਦੇਣਾ ਇਹਦੇ ਗੰਢਿਆਂ ਦੇ। ਚੱਕ ਧੁੱਪ ਗਿਆ। ਇੱਕ ਵਾਰੀ ਹੋਰ ਆਪਾਂ ਧੋ ਲੈਨੇ ਗੰਢੇ। ਪਤੀਲੀ ਵਾਹਵਾ ਟਾਈਮ ਦੀ ਪਈ ਆ ਗੈਸ ਤੇ, ਤੇ ਪਤੀਲੀ ਆਪਣੀ ਹੋਈ ਪਈ ਆ ਗਰਮ। ਤੇ ਲਓ ਜੀ, ਆਪਾਂ ਵੀਡੀਓ ਥੋੜੀ ਜਿਹੀ ਸਕਿੱਪ ਕਰਤੀ ਸੀ ਕਿਉਂਕਿ ਖੜਕਾ ਬਹੁਤ ਕਰਦਾ ਤੜਕਾ ਜਦੋਂ ਹਨਾ, ਟੂੰ ਟੂੰ ਕਰਦਾ, ਤਾਂ ਕਰਕੇ। ਤੜਕਾ ਹੁਣ ਆਪਣਾ ਹੋਈ ਜਾਂਦਾ ਰੈਡੀ। ਤੇ ਹਰੀਆਂ ਮਿਰਚਾਂ ਪਾਈਆਂ ਇਹਦੇ ਵਿੱਚ, ਜੀਰਾ ਪਾਤਾ, ਤੇ ਉਹ ਤੋਂ ਬਾਅਦ ਆਪਾਂ ਪਾਵਾਂਗੇ ਚੌਲ। ਜਿਵੇਂ ਆਪਾਂ ਦੂਜਾ ਤੜਕਾ ਲਾਉਂਦੇ ਆ ਨਾ ਸਬਜ਼ੀ ਨੂੰ, ਤੇ ਉਵੇਂ ਹੀ ਆਪਾਂ ਇਹ ਤੜਕਾ ਲਾਈਦਾ ਵਾ। ਜਿਵੇਂ ਆਪਾਂ ਮੂੰਗੀ ਦੀ ਦਾਲ ਵੀ ਮੈਂ ਤਾਂ ਤੜਕਾ ਲਾ ਕੇ ਬਣਾਉਣੀ ਹੁੰਦੀ ਆ, ਬਾਅਦ ਚ ਕਦੀ ਤੜਕਾ ਨਹੀਂ ਲਾਇਆ। ਮੈਂ ਸ਼ੁਰੂ ਤੋਂ ਹੀ ਤੜਕਾ ਲਾ ਦਿੰਦੀ ਹੁੰਦੀ, ਜਦੋਂ ਆਪਾਂ ਦਾਲ ਧਰਨੀ ਪਾਉਂਦੇ ਆ ਉਦੋਂ ਹੀ ਤੜਕਾ ਲਾ ਦਿੰਦੀ ਹੁੰਦੀ ਆ, ਕਿਉਂਕਿ ਮੈਨੂੰ ਬਾਅਦ ਚ ਤੜਕਾ ਲਾਉਣ ਦਾ ਨਾ ਮੇਰੇ ਕੋਲ ਇੰਨਾ ਟਾਈਮ ਹੁੰਦਾ, ਮੈਨੂੰ ਐਂ ਹੁੰਦਾ ਵੀ ਹਨਾ। ਇਹ ਤਾਂ ਗੁਰੂ ਰਾਮਦਾਸ। ਤੜਕਾ ਆਪਣਾ ਬਣੀ ਜਾਂਦਾ ਪੂਰਾ ਵਧੀਆ ਤੜਕਾ ਬਣ ਗਿਆ ਤਾਂ ਫਿਰ ਆਪਾਂ ਇਹ 'ਚ ਪਾਵਾਂਗੇ ਮਸਾਲਾ ਮਸੂਲਾ ਜੋ ਵੀ ਸਾਰਾ ਹਨਾ।
ਢੱਕਣ ਬੈਂਚ ਤੇ ਪਿਆ ਸੀ ਤੇ ਬੈਂਚ ਤੇ ਆਪਾਂ ਕੋਈ ਨਾ ਕੋਈ ਸਮਾਨ ਵਾਧੂ ਪਿਆ ਰੱਖਦੇ, ਤਾਂ ਕਰਕੇ ਬੈਂਚ ਤੋਂ ਆਪਾਂ ਚੱਕ ਕੇ ਧੋ ਲਿਆ ਢੱਕਣ। ਇਹ 'ਚ ਰੱਖ ਲਈ ਪਾਣੀ ਦੀ ਗੜਬੀ ਭਰ ਕੇ। ਤੜਕਾ ਰੈਡੀ ਹੁੰਦਾ। ਲਓ ਜੀ, ਤੜਕਾ ਆਪਣਾ ਹੋ ਗਿਆ ਵਧੀਆ ਰੈਡੀ। ਦੇਖ ਲਓ ਤੁਸੀਂ, ਇਹ 'ਚ ਮੈਂ ਪਾਇਆ ਮਸਾਲਾ, ਜੀਰਾ, ਲਾਲ ਮਿਰਚ ਪਾਊਡਰ, ਹਲਦੀ, ਨੂਣ। ਸਾਰੇ ਦਿਨ 'ਚ ਇੱਕ ਵਾਰੀ ਤਾਂ ਰੋਟੀ ਖਾਣੀ ਹੁੰਦੀ ਆ, ਤੇ ਜੇ ਉਹ ਵੀ ਨਾ ਚੱਜ ਨਾਲ ਖਾਧੀ ਫਿਰ ਫਾਇਦਾ ਕੀ ਆ ਧੰਦ ਪਿੱਤਲ ਦਾ। ਭੰਕ ਚੜ੍ਹਦੀ ਆ ਤੜਕੇ ਦੀ। ਲਓ ਜੀ, ਤੜਕਾ ਗਿਆ ਆਪਣਾ ਲੱਗ। ਦੇਖ ਸਕਦੇ ਤੁਸੀਂ ਧੋਣੀ ਮੂੰਗੀ ਤੇ ਚੌਲ। ਇਹ ਆਪਾਂ ਭਿਉਂ ਕੇ ਰੱਖਦੇ ਸੀ ਪਹਿਲਾਂ, ਅੱਧਾ ਘੰਟਾ ਪਹਿਲਾਂ, ਕਿਉਂਕਿ ਇੱਕ ਤਾਂ ਹੁਣ ਰਿੱਝ ਛੇਤੀ ਜਾਣਗੇ ਤੇ ਇੱਕ ਦੂਜਾ ਨਹੀਂ ਸੰਘਣੇ ਬਣਨਗੇ ਇਹ। ਤੇ ਜੇ ਊਂ ਆਪਾਂ ਚੌਲ ਧਰਦੇ ਫਿਰ ਉਹ ਤਾਂ ਤੁਹਾਨੂੰ ਪਤਾ ਵਿਰਲੇ ਜਿਹੇ ਬਣਦੇ ਆ, ਹਨਾ। ਤੇ ਹੁਣ ਆਪਾਂ ਪਾ ਦਿੰਨੇ ਦੋ ਗੜਬੀਆਂ ਪਾਣੀ ਦੀਆਂ ਤੇ ਬਾਅਦ ਚ ਪਾ ਦਿਆਂਗੇ ਥੋੜ੍ਹਾ ਜਿਹਾ ਦੁੱਧ। ਲਓ ਜੀ, ਇਹ ਸੰਘਣੀ ਵਾਧੂ ਬਣ ਜਾਣੀ ਆ ਕਿਉਂਕਿ ਚੌਲ ਆ ਹਨਾ, ਤੁਹਾਨੂੰ ਪਤਾ ਚੌਲ ਫੁੱਲ ਜਾਂਦੇ ਹੁੰਦੇ ਆ। ਦੋ ਡੇਢ ਗੜਬੀ ਪਾਤੀ ਪਾਣੀ ਦੀ ਤੇ ਹੁਣ ਆਪਾਂ ਦਿੰਨੇ ਤੇ ਪਲੇਟ ਧੋ ਕੇ। ਪਲੇਟਾਂ ਵੈਸੇ ਤਾਂ ਮਾਂਜ ਕੇ ਰੱਖੀ ਦੀਆਂ, ਫੇਰ ਵੀ ਕਿਰਲੀਆਂ ਬਹੁਤ ਫਿਰਦੀਆਂ, ਇਸ ਕਰਕੇ ਨਾ। ਲਓ ਜੀ, ਹੁਣ ਆਪਣੀ ਸਬਜ਼ੀ ਬਣ ਕੇ ਹੋ ਜੂ ਰੈਡੀ। ਕੜਛੀ ਆਪਾਂ ਰੱਖਦੇ ਇਹਦੇ ਤੇ, ਨਾ ਤੇ ਇਹ ਤੇ ਮੱਖੀ ਨਹੀਂ ਬਹਿੰਦੀ ਗਰਮ ਕਰਕੇ, ਨਾਲੇ ਕਿਰਲੀ ਨਹੀਂ ਮੂੰਹ ਲਾਉਂਦੀ, ਠੀਕ ਆ। ਜਦੋਂ ਸਬਜ਼ੀ ਬਣ ਗਈ ਫੋਟੋ ਪਾ ਦਿਆਂਗੇ ਖਿੱਚ ਕੇ, ਠੀਕ ਆ, ਜਾਂ ਬਲੌਗ 'ਚ ਲੈ ਲਾਂਗੇ ਹੋਰ ਵੀਡੀਓ।